ਕਦੀ ਸੋਚਿਆ ਨਹੀਂ ਸੀ ਰਸ਼ੀਆ ਤੇ ਸੀਰੀਆ ਦੀ ਲੜਾਈ ਨੂੰ ਸੋਸ਼ਲ ਮੀਡੀਆ ਤੇ ਦੇਖਦੇ ਦੇਖਦੇ ਅੱਜ ਸਾਡੇ ਦੇਸ਼ ਨੂੰ ਵੀ ਉਸ ਲੜਾਈ ਦਾ ਸ਼ਿਕਾਰ ਹੋਣਾ ਪਏਗਾ ਤੇ ਬਾਕੀ ਦੇਸ਼ ਸਾਡੀਆਂ ਵੀਡੀਓ ਸੋਸ਼ਲ ਮੀਡੀਆ ਤੇ ਦੇਖਣਗੇ। ਚੋਟੀ ਦੇ ਕਮਾਂਡਰਾਂ ਦੀ ਮੀਟਿੰਗਾਂ, ਸਰਹੱਦ ਤੇ ਵੱਧ ਰਿਹਾ ਮੂਵਮੈਂਟ, ਮੀਡੀਆ ਵਿੱਚ ਭਖਦਾ ਮਾਹੌਲ ਤੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਜੰਗ ਦੀਆਂ ਵੀਡੀਓਜ਼, ਇਹ ਸਾਰੀਆਂ ਗੱਲਾਂ ਇੱਕ ਵੱਡੇ ਸੰਕਟ ਵੱਲ ਇਸ਼ਾਰਾ ਕਰ ਰਹੀਆਂ ਨੇ। ਪਰ ਵੱਡਾ ਸਵਾਲ ਇਹ ਨਹੀਂ ਕਿ ਜੰਗ ਹੋਣੀ ਚਾਹੀਦੀ ਹੈ ਜਾਂ ਨਹੀਂ, ਵੱਡਾ ਸਵਾਲ ਤਾਂ ਇਹ ਹੈ ਜੇ ਜੰਗ ਹੋਈ ਤਾਂ ਦੁਨੀਆ ਦਾ ਕੀ ਬਣੇਗਾ, ਆਮ ਲੋਕਾਂ ਦਾ ਕੀ ਬਣੇਗਾ। ਹੁਣ ਤੁਹਾਨੂੰ ਮੈਂ ਦੱਸਦਾ ਦੋਨੋਂ ਦੇਸ਼ਾਂ ਦੇ ਕੋਲ ਤਾਕਤ ਕਿੰਨੀ ਹੈ, ਮਤਲਬ ਕਿ ਹਥਿਆਰ ਕਿੰਨੇ ਹਨ। ਪਹਿਲਾਂ ਦੱਸਦੇ ਹਾਂ ਭਾਰਤ ਬਾਰੇ। ਇੱਕ ਸੌ ਸੱਠ ਤੋਂ ਵੱਧ ਨਿਊਕਲੀਅਰ ਹਥਿਆਰ ਹਨ ਜੋ ਨੋ ਫਸਟ ਯੂਜ਼ ਪਾਲਿਸੀ ਦੇ ਅੰਡਰ ਆਉਂਦੇ ਨੇ। ਮਤਲਬ ਕਹਿਣ ਦਾ ਕਿ ਭਾਰਤ ਕਦੀ ਵੀ ਪਹਿਲਾਂ ਨਿਊਕਲੀਅਰ ਹਮਲਾ ਨਹੀਂ ਕਰੇਗਾ ਜਦੋਂ ਤੱਕ ਬਾਕੀ ਦੇਸ਼ ਜਿਹੜਾ ਉਹ ਨਿਊਕਲੀਅਰ ਹਮਲਾ ਨਹੀਂ ਕਰ ਦਿੰਦੇ। ਦੂਜੇ ਹਥਿਆਰ ਜੋ ਅਗਨੀ ਸੀਰੀਜ਼ ਮਿਸਾਈਲਸ ਹਨ, ਜਿਨ੍ਹਾਂ ਦੀ ਰੇਂਜ ਪੰਜ ਹਜ਼ਾਰ ਕਿਲੋਮੀਟਰ ਤੋਂ ਵੀ ਜ਼ਿਆਦਾ ਹੈ। ਬ੍ਰਹਮੋਸ ਮਿਸਾਈਲਸ, ਜਿਨ੍ਹਾਂ ਉੱਤੇ ਪਹਿਲਾਂ ਹੀ ਟਾਰਗੇਟ ਸੈੱਟ ਕਰਕੇ ਉਹ ਪਾਰਟਿਕੂਲਰ ਏਰੀਆ ਨੂੰ ਸਿਲੈਕਟ ਕਰਕੇ ਉਹਦੇ ਤੇ ਬੰਬ ਸੁੱਟਣ ਦੀ ਸ਼ਮਤਾ ਰੱਖਦਾ ਹੈ। ਤੀਜੇ ਹਥਿਆਰ ਸੁਖੋਈ, ਰਾਫੇਲ ਤੇ ਤੇਜਸ, ਜਿਹੜੇ ਤਿੰਨੋਂ ਹੀ ਮਾਡਰਨ ਫਾਈਟਰ ਜੈਟਸ ਨੇ। ਆਈ ਐਨ ਐਸ ਅਰਿਹੰਤ ਜੋ ਭਾਰਤ ਦੀ ਨਿਊਕਲੀਅਰ ਸਬਮਰੀਨ ਹੈ, ਜੋ ਪਾਣੀ ਦੇ ਵਿੱਚੋਂ ਹਥਿਆਰ ਛੱਡੇ ਜਾਣਗੇ। ਐਸ ਚਾਰ ਸੌ ਡਿਫੈਂਸ ਸਿਸਟਮ ਜੋ ਆਪਣੇ ਤੇ ਹੋਏ ਹਮਲੇ ਨੂੰ ਰੋਕਣ ਦੀ ਸ਼ਮਤਾ ਰੱਖਦਾ ਹੈ ਤੇ ਉਹਨੂੰ ਖਤਮ ਕਰਨ ਦੀ ਸ਼ਮਤਾ ਰੱਖਦਾ ਹੈ। ਹੁਣ ਦੱਸਦੇ ਹਾਂ ਪਾਕਿਸਤਾਨ ਦੀ ਤਾਕਤ ਬਾਰੇ, ਜਿਨ੍ਹਾਂ ਕੋਲ ਤਕਰੀਬਨ ਇੱਕ ਸੌ ਸੱਠ ਨਿਊਕਲੀਅਰ ਹਥਿਆਰ ਨੇ ਜੋ ਫਸਟ ਯੂਜ਼ ਪਾਲਿਸੀ ਦੇ ਅੰਡਰ ਆਉਂਦੇ ਨੇ। ਸ਼ਾਹੀਨ, ਗੌਰੀ, ਨਾਸਰ ਮਿਸਾਈਲਾਂ ਜੋ ਭਾਰਤ ਦਾ ਬਹੁਤ ਵੱਡਾ ਨੁਕਸਾਨ ਕਰ ਸਕਦੀਆਂ ਹਨ। J F ਸਤਾਰਾਂ ਥੰਡਰ ਜੈਟਸ ਚੀਨ ਵੱਲੋਂ ਖਰੀਦੇ ਗਏ ਹਨ। ਬਾਬਰ ਕਰੂਜ਼ ਮਿਸਾਈਲਾਂ ਜਿਹਦੇ ਹਮਲੇ ਦਾ ਪਤਾ ਲਗਾਉਣਾ ਮੁਸ਼ਕਿਲ ਹੈ। ਦੋਵਾਂ ਦੇਸ਼ਾਂ ਕੋਲ ਮੌਤ ਦਾ ਉਹ ਸਮਾਨ ਹੈ ਜੋ ਜਾਨੀ ਤੇ ਮਾਲੀ ਨੁਕਸਾਨ ਵੱਡੇ ਪੱਧਰ ਉੱਤੇ ਕਰ ਸਕਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਜੇ ਜੰਗ ਹੋਈ ਤਾਂ ਕੀ ਹੋਏਗਾ। ਲੱਖਾਂ ਲੋਕ ਮਾਰੇ ਜਾਣਗੇ। ਇੱਕ ਨਿਊਕਲੀਅਰ ਹਥਿਆਰ ਜਦੋਂ ਵਰਤਿਆ ਜਾਂਦਾ ਹੈ ਨਾ, ਤਾਂ ਤੁਰੰਤ ਇੱਕ ਲੱਖ ਤੋਂ ਵੱਧ ਲੋਕਾਂ ਦੀ ਮੌਤ ਹੋ ਸਕਦੀ ਹੈ। ਨਿਊਕਲੀਅਰ ਚੱਲਣ ਤੋਂ ਬਾਅਦ ਕਈ ਸਾਲਾਂ ਤੱਕ ਰੇਡੀਏਸ਼ਨ ਨਾਲ ਲੱਖਾਂ ਲੋਕਾਂ ਨੂੰ ਕੈਂਸਰ ਹੋ ਸਕਦਾ ਹੈ। ਜੰਗ ਵਿੱਚ ਪੰਜ ਹਜ਼ਾਰ ਕਰੋੜ ਡਾਲਰ ਤੋਂ ਵੱਧ ਆਰਥਿਕ ਨੁਕਸਾਨ ਹੋ ਸਕਦਾ ਹੈ। ਖੇਤੀ ਖਤਮ ਹੋ ਜਾਏਗੀ, ਇੰਡਸਟਰੀਆਂ ਤਬਾਹ ਹੋ ਜਾਣਗੀਆਂ ਤੇ ਰੁਪਏ ਦੀ ਕੀਮਤ ਹੇਠਾਂ ਡਿੱਗ ਜਾਏਗੀ। ਪਾਣੀ, ਰੋਟੀ, ਬਿਜਲੀ ਤੇ ਇਲਾਜ ਸਭ ਚੀਜ਼ਾਂ ਬਹੁਤ ਮੁਸ਼ਕਲ ਹੋ ਜਾਣਗੀਆਂ। ਪਰਮਾਣੂ ਹਥਿਆਰ ਨਾਲ ਮੌਸਮ ਬਦਲਦਾ ਹੈ, ਕਈ ਸਾਲਾਂ ਤੱਕ ਮੀਂਹ ਨਹੀਂ ਪਏਗਾ। ਭਾਰਤ ਪਾਕਿਸਤਾਨ ਹੀ ਨਹੀਂ, ਪੂਰੇ ਏਸ਼ੀਆ 'ਚ ਤਬਾਹੀ ਹੋ ਸਕਦੀ ਹੈ। ਹੁਣ ਗੱਲ ਕਰਦੇ ਹਾਂ ਆਮ ਲੋਕ ਕੀ ਚਾਹੁੰਦੇ ਨੇ, ਇਹ ਜੰਗ ਬਾਰੇ ਕੀ ਸੋਚਦੇ ਨੇ। ਆਮ ਲੋਕ ਜੰਗ ਨਹੀਂ ਚਾਹੁੰਦੇ। ਇੱਕ ਦੂਜੇ ਨੂੰ ਨਫ਼ਰਤ ਦੀ ਨਿਗਾਹ ਨਾਲ ਨਾ ਦੇਖਿਆ ਜਾਵੇ, ਜੰਗ ਦੇ ਆਧਾਰ ਤੇ ਰਾਜਨੀਤੀ ਨਾ ਕੀਤੀ ਜਾਵੇ। ਅਸੀਂ ਚਾਹੁੰਦੇ ਹਾਂ ਸ਼ਾਂਤੀ ਨਾਲ ਇਸ ਮਸਲੇ ਨੂੰ ਗੱਲਬਾਤ ਨਾਲ ਹੱਲ ਕੀਤਾ ਜਾਵੇ। ਤੁਹਾਨੂੰ ਯਾਦ ਹੋਏਗਾ ਹਿਰੋਸ਼ੀਮਾ ਤੇ ਨਾਗਾਸਾਕੀ, ਜਦੋਂ ਅਮਰੀਕਾ ਨੇ ਨਿਊਕਲੀਅਰ ਬੰਬ ਦਾ ਇਹਨਾਂ ਦੇ ਉੱਤੇ ਹਮਲਾ ਕੀਤਾ ਸੀ, ਲਿਟਲ ਬॉय ਨੇ ਹਿਰੋਸ਼ੀਮਾ ਤੇ ਸੱਤਰ ਹਜ਼ਾਰ ਤੋਂ ਵੱਧ ਜ਼ਿੰਦਗੀਆਂ ਤੁਰੰਤ ਖਤਮ ਕਰ ਦਿੱਤੀਆਂ ਸੀ। ਫੈਟਮੈਨ ਨੇ ਨਾਗਾਸਾਕੀ ਤੇ ਖੜੇ ਪੈਰ ਚਾਲੀ ਹਜ਼ਾਰ ਤੋਂ ਵੱਧ ਜ਼ਿੰਦਗੀਆਂ ਤੇ ਪ੍ਰਭਾਵ ਕੀਤਾ ਸੀ। ਤੁਸੀਂ ਬਸ ਇੰਨਾ ਕੁ ਹਿਸਾਬ ਲਾ ਲਓ ਕਿ ਅੱਜ ਜਦੋਂ ਇੰਡੀਆ ਦੇ ਵਿੱਚ ਗਰਮੀ ਪੈਂਦੀ ਹੈ ਨਾ, ਤਾਂ ਪੰਜਾਹ ਡਿਗਰੀ ਸੈਲਸੀਅਸ ਜਦੋਂ ਟੈਂਪਰੇਚਰ ਜਾਂਦਾ ਤਾਂ ਆਮ ਲੋਕਾਂ ਦੀ ਵੀ ਕਈ ਵਾਰ ਮੌਤਾਂ ਹੋਣੀਆਂ ਸ਼ੁਰੂ ਹੋ ਜਾਂਦੀਆਂ ਕਿ ਗਰਮੀ ਸਹਾਰ ਨਹੀਂ ਪਾਉਂਦੇ। ਤੇ ਲੋਹਾ ਚੌਦਾਂ ਸੌ ਡਿਗਰੀ ਸੈਲਸੀਅਸ ਤੇ ਪਿਘਲਾ ਦਿੱਤਾ ਜਾਂਦਾ ਹੈ। ਤੇ ਸੋਚੋ ਜਦੋਂ ਨਿਊਕਲੀਅਰ ਬੰਬ ਚੱਲਦਾ ਨਾ, ਪੰਜਾਹ ਹਜ਼ਾਰ ਡਿਗਰੀ ਸੈਲਸੀਅਸ, ਇਮੇਜਿਨ ਵੀ ਨਹੀਂ ਕਰ ਸਕਦੇ ਤੁਸੀਂ ਕਿ ਕਿਵੇਂ ਕੰਧਾ ਲੋਹਾ ਇਨਸਾਨ ਪਿਘਲਦਾ ਜਾਏਗਾ, ਪਿਘਲਦਾ ਜਾਏਗਾ ਤੇ ਪਿਘਲ ਪਿਘਲ ਕੇ ਖਤਮ ਹੋ ਜਾਏਗਾ। ਆਉਣ ਵਾਲੀ ਪੀੜ੍ਹੀਆਂ ਖਤਮ ਹੋ ਜਾਣਗੀਆਂ। ਸੱਤਰ ਪਰਸੈਂਟ ਲੋਕ ਤਾਂ ਜੰਗ ਚਾਹੁੰਦੇ ਹੀ ਨਹੀਂ। ਜੋ ਬਾਈ ਅਪ੍ਰੈਲ ਨੂੰ ਪਹਿਲਗਾਮ ਦੇ ਵਿੱਚ ਹੋਇਆ, ਮੈਂ ਨਹੀਂ ਕਹਿੰਦਾ ਕਿ ਉਹਦਾ ਬਦਲਾ ਨਹੀਂ ਲੈਣਾ ਚਾਹੀਦਾ, ਜ਼ਰੂਰ ਲੈਣਾ ਚਾਹੀਦਾ। ਔਰ ਸਾਨੂੰ ਵੀ ਗੁਰੂ ਸਾਹਿਬ ਨੇ, ਪਰਮਾਤਮਾ ਨੇ ਜਾਂ ਉਸ ਅਕਾਲ ਪੁਰਖ ਨੇ ਜੇ ਸਮੱਤ ਬਖਸ਼ੀ ਹੈ ਹਥਿਆਰ ਬਣਾਉਣ ਦੀ, ਤਾਂ ਬਿਲਕੁਲ ਉਹ ਹਥਿਆਰ ਆਪਣੀ ਆਤਮ ਰੱਖਿਆ ਲਈ ਜਾਂ ਜ਼ੁਲਮ ਦੇ ਖਿਲਾਫ ਆਵਾਜ਼ ਚੱਕਣ ਲਈ ਯੂਜ਼ ਹੋਣੇ ਚਾਹੀਦੇ ਨੇ। ਪਰ ਉਹਦਾ ਬਦਲਾ ਪੂਰੇ ਦੇ ਪੂਰੇ ਦੇਸ਼ ਕੋਲੋਂ ਜਾਂ ਆਮ ਲੋਕਾਂ ਨੂੰ ਮਾਰ ਕੇ ਨਹੀਂ ਲੈਣਾ ਚਾਹੀਦਾ। ਅੱਜ ਤੱਕ ਜਦੋਂ ਵੀ ਕੁਦਰਤ ਦਾ ਕਹਿਰ ਇਨਸਾਨ ਦੇ ਉੱਤੇ ਡਿੱਗਿਆ, ਅਸੀਂ ਸਾਰਿਆਂ ਨੇ ਮਿਲ ਕੇ ਦੁਆ, ਪ੍ਰਾਰਥਨਾ, ਅਰਦਾਸ ਕੀਤੀ ਹੈ। ਪਰ ਜਿਹੜਾ ਇਨਸਾਨ ਅੱਜ ਐਡੇ ਵੱਡੇ ਵੱਡੇ ਹਥਿਆਰ ਬਣਾ ਕੇ, ਐਡੀ ਵੱਡੀ ਵੱਡੀ ਟੈਕਨੋਲੋਜੀਆਂ ਯੂਜ਼ ਕਰਕੇ ਜੋ ਕਰ ਰਿਹਾ, ਇਹਦੀ ਦੁਆ ਕਿੱਥੇ ਕਰੀਏ? ਇਹ ਤਾਂ ਇਨਸਾਨ ਦੇ ਹੱਥ ਹੈ ਨਾ। ਔਰ ਮੈਂ ਫਿਰ ਕਹਿਣਾ ਚਾਹਨਾ, ਸਾਡੇ ਸਾਰੇ ਦੇਸ਼ਾਂ ਨੂੰ ਇਕੱਠੇ ਹੋ ਕੇ ਟੈਰਰਿਜ਼ਮ ਦੇ ਖਿਲਾਫ ਆਵਾਜ਼ ਚੱਕਣੀ ਚਾਹੀਦੀ ਹੈ। ਪਰ ਦੇਸ਼ਾਂ ਦੀ ਦੇਸ਼ਾਂ ਨਾਲ ਲੜਾਈ, ਜਿਹੜੇ ਆਮ ਲੋਕ ਵਿੱਚ ਮਰਨਗੇ। ਤੁਸੀਂ ਯਕੀਨ ਮੰਨਿਓ, ਤੁਹਾਡੇ ਅੱਗੇ ਵੀ ਕਈ ਵਾਰ ਇੰਸਟਾਗ੍ਰਾਮ ਦੀਆਂ ਰੀਲਸ ਆਉਂਦੀਆਂ ਹੋਣਗੀਆਂ ਸੀਰੀਆ ਦੀਆਂ, ਜਿਹਦੇ ਛੋਟੇ-ਛੋਟੇ ਬੱਚੇ ਵਿਲਕਦੇ ਨੇ ਰੋਟੀ ਤੋਂ ਬਿਨਾਂ। ਜਿੱਥੇ ਜਿੱਥੇ ਤੱਕ ਨਜ਼ਰ ਜਾਂਦੀ ਆ, ਉੱਥੇ ਉੱਥੇ ਤੱਕ ਬਿਲਡਿੰਗਾਂ ਤਬਾਹ ਹੋ ਚੁੱਕੀਆਂ ਨੇ। ਕਿੰਨੇ ਸੌ ਕਿਲੋਮੀਟਰ ਤੱਕ ਬੰਬ ਮਾਰ-ਮਾਰ ਕੇ ਪੂਰੇ ਦੇ ਪੂਰੇ ਦੇਸ਼ ਖਤਮ ਕੀਤੇ ਜਾ ਰਹੇ ਨੇ। ਐਂਡ ਰਿਜ਼ਲਟ ਕੀ ਮਿਲ ਰਿਹਾ? ਲੜਾਈ ਕਾਹਦੀ ਹੈ? ਮੈਨੂੰ ਨਹੀਂ ਪਤਾ ਮੇਰੀ ਆਵਾਜ਼ ਕਿੱਥੇ ਤੱਕ ਪਹੁੰਚੇਗੀ, ਪਰ ਜੋ ਮੇਰੇ ਦਿਲ ਦੀ ਗੱਲ ਸੀ ਉਹ ਮੈਂ ਤੁਹਾਡੇ ਸਾਰਿਆਂ ਅੱਗੇ ਰੱਖੀ, ਕਿਉਂਕਿ ਅਸੀਂ ਰੋਜ਼ ਲੋਕਾਂ ਨੂੰ ਮਰਦੇ ਦੇਖਦੇ ਹਾਂ ਤੇ ਕਿਸੇ ਆਪਣੇ ਨੂੰ ਖੋਣਾ, ਉਹਦੇ ਲਈ ਤਾਂ ਦੁਨੀਆ ਖਤਮ ਹੋ ਗਈ ਨਾ। ਅਸੀਂ ਦੁਨੀਆ ਖਤਮ ਹੋਈ ਨੂੰ, ਵਾਰ ਨੂੰ ਵਾਰ ਤਾਂ ਬਾਅਦ ਚੋਂ ਗਿਣੀਏ, ਪਰ ਜਿਸ ਮਾਂ ਦਾ ਇੱਕ ਫੌਜੀ ਚੱਲ ਜਾਂਦਾ, ਜਿਸ ਇੱਕ ਭੈਣ ਦਾ ਘਰ ਵਾਲਾ ਫੌਜੀ ਚੱਲ ਜਾਂਦਾ ਜਾਂ ਕੋਈ ਬੱਚਾ ਚੱਲ ਜਾਂਦਾ ਵਾਰ ਦੇ ਵਿੱਚ, ਲੜਾਈ ਦੇ ਵਿੱਚ, ਉਹਦੀ ਤਾਂ ਦੁਨੀਆ ਖਤਮ ਹੋ ਗਈ ਯਾਰ। ਉਹਦੇ ਲਈ ਤਾਂ ਦੁਨੀਆ ਉਸ ਦਿਨ ਹੀ ਖਤਮ ਹੋ ਗਈ ਜਿਸ ਦਿਨ ਉਹਦਾ ਪੁੱਤ ਚਲਾ ਗਿਆ। ਤਾਂ ਕੋਸ਼ਿਸ਼ ਕਰੀਏ ਅਸੀਂ ਵਾਰ ਨੂੰ ਅਵੋਇਡ ਕਰੀਏ। ਹਾਲਾਂਕਿ ਸਾਡੇ ਵੀਡੀਓਜ਼ ਪਾਉਣ ਨਾਲ ਕੋਈ ਸਾਡੇ ਕੋਲ ਫੈਸਲਾ ਨਹੀਂ ਲਿੱਤਾ ਜਾਂਦਾ ਕਿ ਵਾਰ ਲੱਗਣੀ ਹੈ ਕਿ ਨਹੀਂ ਲੱਗਣੀ। ਇਹ ਤਾਂ ਦੁਨੀਆ ਦੇ ਦੇਸ਼ ਦੇ ਵੱਡੇ ਵੱਡੇ ਲੀਡਰ ਤੈਅ ਕਰਦੇ ਨੇ ਕਿ ਕੀ ਹੋਣਾ ਕੀ ਨਹੀਂ ਹੋਣਾ। ਪਰ ਇਨਸਾਨ ਹੋਣ ਦੇ ਨਾਤੇ ਦਿਲ ਰੋ ਰਿਹਾ ਪਿਛਲੇ ਚਾਰ ਦਿਨ ਦੇ ਹਾਲਾਤ ਦੇਖ ਕੇ, ਜਾਂ ਉੱਧਰ ਬੰਬਾਰੀ ਹੋ ਰਹੀ ਹੈ ਜਾਂ ਇੱਧਰ ਬੰਬਾਰੀ ਹੋ ਰਹੀ ਹੈ। ਟੈਰਰਿਜ਼ਮ ਤਾਂ ਦੇਖੋ ਗਲਤ ਹੈ, ਔਰ ਮੈਨੂੰ ਲੱਗਦਾ ਕਿ ਸਾਰੇ ਦੇਸ਼ਾਂ ਨੂੰ ਇਕੱਠੇ ਹੋ ਕੇ ਮੀਟਿੰਗ ਕਰਨੀ ਚਾਹੀਦੀ ਹੈ। ਔਰ ਟੈਰਰਿਜ਼ਮ ਦੇ ਖਿਲਾਫ ਮਾਸੂਮਾਂ ਨੂੰ ਮਾਰਨਾ ਕਦੀ ਵੀ ਜਸਟੀਫਾਈ ਨਹੀਂ ਹੋ ਸਕਦਾ। ਪਹਿਲਗਾਮ ਦੇ ਵਿੱਚ ਸਤਾਈ ਲੋਕਾਂ ਨੂੰ ਉਹਨਾਂ ਦਾ ਧਰਮ ਪੁੱਛ-ਪੁੱਛ ਕੇ ਮਾਰਤਾ, ਇਹ ਕਦੀ ਵੀ ਜਸਟੀਫਾਈ ਨਹੀਂ ਹੋ ਸਕਦਾ। ਦੇਖੋ, ਜੋ ਵੀ ਪਹਿਲਗਾਮ ਦੇ ਵਿੱਚ ਹੋਇਆ ਉਹਦਾ ਬਦਲਾ ਲੈਣਾ ਵੀ ਜ਼ਰੂਰੀ ਸੀ, ਇੱਕ ਮਿਸਾਲ ਕਾਇਮ ਕਰਨੀ ਜ਼ਰੂਰੀ ਸੀ। ਮੈਨੂੰ ਇਹ ਲੱਗਦਾ ਕਿ ਜ਼ਿਆਦਾਤਰ ਲੋਕ ਪੀਸ ਹੀ ਚਾਹੁੰਦੇ ਨੇ, ਪਰ ਸਾਡੇ ਲੋਕਾਂ ਦੇ ਹੱਥ ਅਰਦਾਸ, ਦੁਆ, ਬੇਨਤੀ ਤੋਂ ਇਲਾਵਾ ਹੋਰ ਹੈ ਕੀ? ਅਸੀਂ ਤਾਂ ਅਮਨ ਸ਼ਾਂਤੀ ਤੇ ਅਰਦਾਸ ਕਰਦੇ ਹਾਂ। ਔਰ ਮੈਂ ਇਹ ਵੀ ਨਹੀਂ ਕਹਿੰਦਾ ਕਿ ਆਪਣੇ ਹੱਕ ਨਾ ਲਓ, ਜੇ ਕੋਈ ਤੁਹਾਡੇ ਤੇ ਚੜ੍ਹ ਕੇ ਆਉਂਦਾ ਤਾਂ ਉਹਨੂੰ ਚੜ੍ਹ ਕੇ ਜਵਾਬ ਵੀ ਦਿਓ। ਪਰ ਮੇਰੀ ਬੇਨਤੀ ਹੈ ਸਾਰੀ ਆਵਾਮ ਨੂੰ, ਸਾਰੀ ਦੁਨੀਆ ਨੂੰ, ਉਸ ਅਕਾਲ ਪੁਰਖ ਨੂੰ ਅਰਦਾਸ ਕਰਿਓ ਕਿ ਮਹਾਰਾਜ ਸਰਬੱਤ ਦਾ ਭਲਾ ਮੰਗੋ।
ਬੜਾ ਔਖਾ ਹੈ ਯਾਰ ਆਪਣੇ ਬੱਚੇ ਨੂੰ ਜੰਮਣ ਤੋਂ ਲੈ ਕੇ ਵੱਡਾ ਕਰਨਾ ਤੇ ਇੱਕ ਸੈਕਿੰਡ ਦੇ ਵਿੱਚ ਖੋ ਦੇਣਾ। ਮੇਰੀ ਤਾਂ ਤੁਹਾਡੇ ਸਾਰਿਆਂ ਅੱਗੇ ਇਹੀ ਬੇਨਤੀ ਹੈ ਕਿ ਅਮਨ ਸ਼ਾਂਤੀ ਬਣਾ ਕੇ ਰੱਖੋ, ਝੂਠੀਆਂ ਅਫਵਾਹਾਂ ਤੋਂ ਦੂਰ ਰਹੋ ਤੇ ਗਵਰਨਮੈਂਟ ਜਿਹੜੀਆਂ ਵੀ ਹਦਾਇਤਾਂ ਤੁਹਾਨੂੰ ਦੇ ਰਹੀ ਆ ਉਹਨੂੰ ਜ਼ਰੂਰ ਫੋਲੋ ਕਰੋ। ਜੇ ਉਹਨਾਂ ਨੇ ਰਾਤ ਨੂੰ ਲਾਈਟ ਬੰਦ ਕਰਨ ਨੂੰ ਕਿਹਾ ਤਾਂ ਕਰੋ, ਜ਼ਰੂਰ ਕਰੋ। ਔਰ ਅਫਵਾਹਾਂ ਜਿਹੜੀਆਂ ਇੱਧਰ ਉੱਧਰ ਦੀਆਂ ਸੋਸ਼ਲ ਮੀਡੀਆ ਦੀਆਂ ਵੀਡੀਓਜ਼ ਵਾਇਰਲ ਹੋ ਜਾਂਦੀਆਂ ਤਾਂ ਕੱਲ੍ਹ ਨੂੰ ਉਹਦਾ ਸੱਚ ਕੁਝ ਹੋਰ ਨਿਕਲਦਾ, ਉਹਦੇ ਤੋਂ ਪੈਨਿਕ ਨਾ ਕ੍ਰੀਏਟ ਕਰੋ। ਪਰਮਾਤਮਾ ਜੋ ਕਰੇਗਾ ਚੰਗਾ ਕਰੇਗਾ, ਇਹ ਕਹਿਣ ਤੋਂ ਇਲਾਵਾ ਵੀ ਹੋਰ ਸਾਡੇ ਕੋਲ ਕੋਈ ਹੱਲ ਨਹੀਂ ਹੈ, ਕਿਉਂਕਿ ਅਸੀਂ ਤਾਂ ਇਹੀ ਸੁਣ ਕੇ ਵੱਡੇ ਹੋਏ ਨਾ ਕਿ ਜੋ ਪਰਮਾਤਮਾ ਕਰਦਾ ਚੰਗਾ ਕਰਦਾ। ਪਰ ਇਹ ਦਿਲ ਵੀ ਤਾਂ ਪਰਮਾਤਮਾ ਨੇ ਬਣਾਇਆ ਨਾ, ਜਿਹੜਾ ਆਮ ਮਾਸੂਮ ਲੋਕਾਂ ਨੂੰ ਮਰਦੇ ਦੇਖ ਰਿਹਾ। ਮੈਂ ਉਹਨਾਂ ਟੈਰਰਿਸਟ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਉਹਨਾਂ ਆਮ ਬੱਚਿਆਂ ਦੀ ਜਿਹੜੇ ਰਸ਼ੀਆ ਤੇ ਯੂਕਰੇਨ ਦੇ ਵਿੱਚ ਸ਼ਿਕਾਰ ਹੋਏ ਉਹ ਬੰਬਾਂ ਦਾ, ਉਹ ਗੋਲੀਆਂ ਦਾ। ਔਰ ਮੈਨੂੰ ਉਹੀ ਕੁਝ ਫੀਲਿੰਗਸ ਇਹਨਾਂ ਦੋਨਾਂ ਮੁਲਕਾਂ ਤੋਂ ਆ ਰਹੀਆਂ ਨੇ। ਨੁਕਸਾਨ ਤਾਂ ਦੋਨਾਂ ਦਾ ਹੀ ਹੋਏਗਾ, ਇਹ ਤਾਂ ਹੈ ਨਹੀਂ ਕਿ ਸਾਰਾ ਦਾ ਸਾਰਾ ਕੋਈ ਇੱਕੋ ਮੁਲਕ ਦਾ ਨੁਕਸਾਨ ਹੋਏਗਾ, ਨੁਕਸਾਨ ਤਾਂ ਇਨਸਾਨੀਅਤ ਦਾ ਘਾਣ ਹੋਏਗਾ। ਪਰ ਮੈਨੂੰ ਲੱਗਦਾ ਕਿ ਚਲੋ ਸਾਡੇ ਸਿਆਸਤਦਾਨ ਜ਼ਿਆਦਾ ਸਮਝਦਾਰ ਨੇ, ਕੋਈ ਵੀ ਡਿਸੀਜਨ ਲੈਣਗੇ ਸੋਚ ਸਮਝ ਕੇ ਲੈਣਗੇ। ਬਸ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਇਹਨਾਂ ਨੂੰ ਬੁੱਧੀ ਬਖਸ਼ੇ, ਇਹਨਾਂ ਲੀਡਰਾਂ ਨੂੰ ਰਾਜਨੀਤੀ ਤੋਂ ਉੱਪਰ ਉੱਠ ਕੇ ਸੋਚਣ ਦਾ ਜ਼ਰੂਰ ਬਲ ਬਖਸ਼ੇ। ਔਰ ਮੇਰੇ ਤੇ ਤੁਹਾਡੇ ਵਰਗੇ ਲੋਕ ਘਰ ਦੇ ਵਿੱਚ ਬਹਿ ਕੇ ਗਵਰਨਮੈਂਟ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਨੂੰ ਚੰਗੀ ਤਰੀਕੇ ਨਾਲ ਫੋਲੋ ਕਰੀਏ। ਤੇ ਆ ਜਿਹੜੀ ਨਵੀਂ ਵੀਡੀਓ ਅੱਜ ਮੈਂ ਬਣਾਈ ਹੈ, ਇਹ ਮੈਨੂੰ ਬਹੁਤ ਲੋਕ ਕਮੈਂਟ ਕਰ ਰਹੇ ਸੀ ਕਿ ਤੁਸੀਂ ਕੁਝ ਬੋਲੇ ਨਹੀਂ, ਪਰ ਮੈਨੂੰ ਲੱਗਦਾ ਸੀਗਾ ਕਿ ਸ਼ਾਇਦ ਮੇਰੀ ਜਿਹੜੀ ਬੋਲੀ ਹੈ ਉਹ ਇੱਕ ਧੜੇ ਵੱਲ ਦੀ ਨਹੀਂ ਹੈ, ਕਿਉਂਕਿ ਸ਼ੁਰੂ ਤੋਂ ਹੀ ਪਰਮਾਤਮਾ ਨੇ ਦਿਲ ਜਿਹੜਾ ਉਹ ਰਹਿਮ ਦਿਲ ਬਣਾਇਆ, ਛੋਟਾ ਦਿਲ ਕਹਿ ਲਓ ਜਾਂ ਜਲਦੀ ਤਰਸ ਖਾਣ ਵਾਲਾ ਦਿਲ ਕਹਿ ਲਓ। ਹਾਂ, ਇਹ ਵੀ ਨਹੀਂ ਕਿ ਜੇ ਸਾਡੇ ਮੁਲਕ 'ਚ ਵੜ ਕੇ ਕੋਈ ਸਤਾਈ ਨਿਰਦੋਸ਼ ਲੋਕਾਂ ਨੂੰ ਮਾਰ ਜਾਵੇਗਾ ਤੇ ਅਸੀਂ ਬਦਲਾ ਨਹੀਂ ਲਵਾਂਗੇ। ਅਸੀਂ ਉਹਦੇ ਹੱਕ 'ਚ ਵੀ ਹਾਂ, ਬਦਲਾ ਜ਼ਰੂਰ ਲੈਣਾ ਚਾਹੀਦਾ ਔਰ ਪਬਲਿਕਲੀ ਲੈਣਾ ਚਾਹੀਦਾ ਕਿ ਕੱਲ੍ਹ ਨੂੰ ਐਦਾਂ ਦੇ ਲੋਕਾਂ ਨੂੰ ਸਪੋਰਟ ਕਰਨ ਦੇ ਵਿੱਚ ਵੀ ਜੇ ਕੋਈ ਇੰਡੀਆ ਦੇ ਲੋਕ ਸਾਥ ਦਿੰਦੇ ਨੇ, ਉਹਨਾਂ ਨੂੰ ਵੀ ਅੰਜਾਮ ਪਤਾ ਲੱਗੇ ਕਿ ਹਾਲ ਕੀ ਹੁੰਦਾ ਜਦੋਂ ਕੋਈ ਟੈਰਰਿਸਟ ਦਾ ਸਾਥ ਦਿੰਦਾ। ਇਹ ਪਬਲਿਕਲੀ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਪਬਲਿਕਲੀ ਦਿਖਾਓ ਕਿ ਕੀ ਹਾਲ ਕਰਦੇ ਹੋ ਤੁਸੀਂ ਉਹਨਾਂ ਲੋਕਾਂ ਦਾ ਜਿਹੜੇ ਟੈਰਰਿਜ਼ਮ ਨੂੰ ਬੜਾਵਾ ਦਿੰਦੇ ਨੇ, ਫਿਰ ਉਹ ਭਾਵੇਂ ਸੋਸ਼ਲ ਮੀਡੀਆ ਤੇ ਉਂਗਲਾਂ ਲਾਣ ਜਾਂ ਫਿਰ ਇਨ ਪਰਸਨ ਜਿਹੜੇ ਇਹਨਾਂ ਨੂੰ ਸ਼ੈਲਟਰ ਦਿੰਦੇ ਨੇ ਰਹਿਣ ਦੇ ਵਿੱਚ। ਤਾਂ ਟੈਰਰਿਜ਼ਮ ਖਤਮ ਹੋਣਾ ਚਾਹੀਦਾ ਪੂਰੀ ਦੁਨੀਆ ਦੇ ਵਿੱਚੋਂ, ਕੋਈ ਵੀ ਮਾਸੂਮ ਨਹੀਂ ਮਰਨਾ ਚਾਹੀਦਾ। ਮੇਰੀ ਇਹੀ ਅਪੀਲ ਹੈ। ਬਾਕੀ ਤੁਸੀਂ ਕਮੈਂਟ ਕਰਕੇ ਆਪਣੇ ਵਿਊਜ਼ ਵੀ ਦੱਸ ਸਕਦੇ ਹੋ। ਧੰਨਵਾਦ।